ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh Bhatia ਨੇ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਮੁਕੇਰੀਆਂ ਹਲਕੇ ਦੇ ਵਿੱਚ ਗੁੱਜਰ ਕਤਰਾਲਾ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਤੇਂਦੂਆ ਦਿਖਾਈ ਦਿੱਤਾ। ਤੇਂਦੂਏ ਨੂੰ ਵੇਖ ਕੇ ਕਿਸਾਨਾਂ ਦੇ ਸਾਹ ਸੁੱਕੇ। ਤੁਹਾਨੂੰ ਦੱਸ ਦਈਏ ਕਿ ਇੱਕ ਕਿਸਾਨ ਆਪਣੇ ਖੇਤਾਂ ਦੇ ਵਿੱਚ ਕਣਕ ਬੀਜਣ ਦੇ ਲਈ ਜਿਹੜਾ ਆ ਉਹ ਸੁਹਾਗਾ ਚਲਾ ਰਿਹਾ ਸੀ। ਸੁਹਾਗਾ ਚਲਾਉਂਦੇ ਚਲਾਉਂਦੇ ਉਹਨੂੰ ਕਮਾਦ ਦੇ ਕੰਢੇ ਤੇ ਕਮਾਦ ਦੇ ਕੰਢੇ ਤੇ ਆਪਣੀ ਪੈਲੀ ਵਾਲੀ ਸਾਈਡ ਤੇ ਇੱਕ ਤੇਂਦੂਆ ਦਿਖਾਈ ਦਿੰਦਾ ਆ, ਜਿਹਨੂੰ ਦੇਖਣ ਤੋਂ ਬਾਅਦ ਆ ਪੂਰੇ ਹਲਕੇ ਦੇ ਵਿੱਚ ਜਿਹੜਾ ਆ ਉਹ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਤੇਂਦੂਆ ਸ਼ਾਇਦ ਕਿਤੇ ਇੱਕ ਲੱਤ ਤੋਂ ਸ਼ਾਇਦ ਲੰਗੜਾ ਰਿਹਾ ਸੀ, ਉਸ ਨੂੰ ਚੋਟ ਲੱਗੀ ਪਈ ਸੀ, ਜਿਵੇਂ ਕਿ ਉਹ ਆਪਣਾ ਜਿਹੜਾ ਆ ਉਹ ਦਿਖਾ ਰਿਹਾ ਸੀ, ਉਹ ਇਸ ਤਰ੍ਹਾਂ ਹੀ ਲੱਗਦਾ ਪਿਆ ਸੀ ਵੀ ਉਹਨੂੰ ਸ਼ਾਇਦ ਕਿਤੇ ਕੋਈ ਚੋਟ ਲੱਗੀ ਪਈ ਸੀ, ਜਿਹਦੇ ਕਰਕੇ ਉਹ ਇੱਕ ਹੀ ਜਗ੍ਹਾ ਦੇ ਉੱਤੇ ਸ਼ਾਇਦ ਬੈਠਾ ਹੋਇਆ ਤੇ ਉੱਥੇ ਹੀ ਘੁੰਮੀ ਜਾ ਰਿਹਾ ਸੀ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਤੇਂਦੂਏ ਦੇ ਲੱਗ ਰਹੇ ਆ। ਫਿਲਹਾਲ ਜਿਹੜੇ ਆ ਉਹ ਜਦੋਂ ਪੰਚਾਇਤ ਦੇ ਨਾਲ ਗੱਲਬਾਤ ਕੀਤੀ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਕਿਹਾ ਵੀ ਕਣਕ ਬੀਜਣ ਆਏ ਇੱਕ ਜ਼ਿਮੀਂਦਾਰ ਨੇ ਜਿਹੜਾ ਆ ਇਸ ਨੂੰ ਦੇਖਿਆ ਤੇ ਉਸ ਤੋਂ ਬਾਅਦ ਆ ਪੂਰੇ ਪਿੰਡ ਦੇ ਵਿੱਚ ਰੌਲਾ ਪੈ ਗਿਆ ਤੇ ਕਈ ਲੋਕਾਂ ਨੇ ਇਹ ਵੀ ਕਿਹਾ ਕਿ ਇੱਥੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਪਸ਼ੂ ਜਿਹੜੇ ਨੇ ਉਹ ਸਾਡੇ ਹਵੇਲੀਆਂ ਦੇ ਵਿੱਚ ਬਾਹਰ ਰਹਿੰਦੇ ਨੇ ਤੇ ਕਈ ਲੋਕ ਬਾਹਰ ਆਉਂਦੇ ਜਾਂਦੇ ਵੀ ਨੇ, ਤੇ ਇਸ ਕਰਕੇ ਸ਼ੁਕਰ ਕਰੋ ਕਿ ਰਾਤ ਦੇ ਹਨੇਰੇ ਦੇ ਵਿੱਚ ਇਹ ਤੇਂਦੂਆ ਨਹੀਂ ਸੀ ਕਿ ਕੋਈ ਰਾਤ ਦੇ ਹਨੇਰੇ ਦੇ ਵਿੱਚ ਆਪਣੀ ਪੈਲੀ ਬੰਨੇ ਆਵੇ ਤਾਂ ਉਹਦੇ ਨਾਲ ਵੀ ਇਹ ਜਿਹੜਾ ਆ ਉਹਦੇ ਤੇ ਹਮਲਾ ਵੀ ਹੋ ਸਕਦਾ ਆ। ਫਿਲਹਾਲ ਉਹਨਾਂ ਨੇ ਕਿਹਾ ਕਿ ਜਿਹੜਾ ਜੰਗਲਾਤ ਵਿਭਾਗ ਨੂੰ ਇਨਫੋਰਮ ਕਰ ਦਿੱਤਾ ਗਿਆ ਆ ਤਾਂ ਉਹ ਜਲਦੀ ਇਹਨੂੰ ਰੈਸਕਿਊ ਕਰ ਲੈਣਗੇ। ਫਿਰ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ 'ਚ ਗੁੱਜਰ ਕਤਰਾਲਾ ਪਿੰਡ ਦੇ ਖੇਤਾਂ ਦੇ ਵਿੱਚ ਤੇਂਦੂਆ ਦਿਖਾਈ ਦੇਣ ਤੋਂ ਬਾਅਦ ਆ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਕਣਕ ਬੀਜਣ ਗਏ ਕਿਸਾਨ ਨੂੰ ਦਿਖਿਆ ਇਹ ਤੇਂਦੂਆ। ਤੇਂਦੂਏ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ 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 ਅਸੀਂ ਸਾਂਝੀਆਂ ਕਰਦੇ ਪਏ ਤੇ ਦਿਖਾ ਰਹੇ ਹਾਂ ਕਿ ਤੇਂਦੂਆ ਕਿਵੇਂ ਕਮਾਦ ਦੇ ਕਿਨਾਰੇ ਜਿਹੜਾ ਆ ਵੱਟ ਦੇ ਵਿੱਚ ਜਿਹੜਾ ਆ ਉਹ ਜਿਹੜਾ ਆ ਤੜਫਦਾ ਪਿਆ ਲਾ ਲਓ, ਜਾਂ ਉਹ ਤੇਂਦੂਆ ਜਿਹੜਾ ਆ ਉਹ ਉੱਥੇ ਬੈਠਾ ਹੋਇਆ ਦਿਖਾਈ ਦੇ ਰਿਹਾ ਆ। ਬਹੁਤ ਸਾਰੇ ਲੋਕਾਂ ਨੇ ਇਹਦਾ ਵੀਡੀਓ ਵੀ ਬਣਾਇਆ, ਸੋਸ਼ਲ ਮੀਡੀਆ ਤੇ ਵੀ ਇਹਦੀਆਂ ਕਾਫੀ ਜ਼ਿਆਦਾ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਤੇ ਇਹ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਉਹਦੇ 'ਚ ਵੀ ਤੁਸੀਂ ਦੇਖਦੇ ਪਏ ਹੋ ਕਿ ਤੇਂਦੂਆ ਜਿਹੜਾ ਆ ਉਹ ਕਮਾਦ ਦੇ ਕੰਢੇ ਦੇ ਉੱਤੇ ਦੇਖਿਆ ਜਾ ਰਿਹਾ ਆ, ਜਿਹੜਾ ਕਿ ਇੱਕ ਜਗ੍ਹਾ ਦੇ ਉੱਤੇ ਘੁੰਮੀ ਜਾ ਰਿਹਾ ਆ। ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਹੋਰ ਤਾਜ਼ੀਆਂ ਤੇ ਤਰੀਨ ਖਬਰਾਂ ਦੇਖਣ ਦੇ ਲਈ।
ਮੇਰਾ ਨਾਂ ਜੀ ਅਨਿਲ ਕਟੋਚ, ਪਿੰਡ ਗੁੱਜਰ ਕਤਰਾਲਾ। ਤੇ ਮੈਂ ਆਪਣੀ ਪੈਲੀ ਵਾਹਿਆ ਕਰਦਾ ਸੀ, ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤੇਂਦੂਆ। ਤੇ ਫਿਰ ਸਾਰਿਆਂ ਨੂੰ ਫੋਨ ਫਾਨ ਕੀਤੇ ਅਸੀਂ ਤੇ ਤੁਸੀਂ ਵੀ ਹੁਣ ਇੱਥੇ ਆਏ ਆ ਤਾਂ ਦੇਖੋ ਸਾਰੇ ਲੋਕੀ ਇਕੱਠੇ ਹੋਏ ਆ। ਤੇ ਫੋਰੈਸਟ ਨੂੰ ਵੀ ਕੀਤਾ ਫੋਨ, ਉਹ ਕਹਿੰਦੇ ਸੀ ਆਉਂਦੇ ਆ ਥੋੜੀ ਦੇਰ ਤੱਕ। ਅਸੀਂ ਟਰੈਕਟਰ ਤੇ ਗਏ ਸੀ, ਦੋ ਬੰਦੇ ਸੀ ਤੇ ਉਹ ਹਿੰਸਕ ਹੋਇਆ ਸੀ। ਭੱਜਿਆ ਤਾਂ ਨਹੀਂ, ਉੱਠ ਨਹੀਂ ਹੋਇਆ ਕਰਦਾ ਸੀ ਉਹਦੇ ਕੋਲੋਂ, ਉਦਾਂ ਹੀ ਉਹ ਚੁਬਾਰਾ ਖੋਲ ਕੇ ਆਪਣਾ ਇਹ ਕਰਿਆ ਕਰਦਾ ਸੀ। ਇਹ ਤਾਂ ਚਲੋ ਬਚਾ ਹੀ ਰਿਹਾ। ਅਸੀਂ ਤਾਂ ਇਹ ਹੈ ਵੀ ਮੰਗ ਕਰਦੇ ਫੋਰੈਸਟ ਦੇ ਵੀ ਇਹਨੂੰ ਪਕੜ ਕੇ ਲੈ ਜਾਣ, ਪਕੜ ਕੇ। ਲਾਗੇ ਲਾਗੇ ਘਰ ਹੈਗੇ ਸਾਂ, ਪਾਲੀਆਂ ਬਾਣੀਆਂ, ਪਾਣੀ ਦੇਖਣਾ ਤੇ ਡਰ ਹੀ ਹੈ ਤਾਂ ਰਾਤ ਦੇ ਨਾਣਾ।
ਲਾਗੇ ਲਾਗੇ ਘਰ ਹੀ ਆ ਬਹੁਤ ਜ਼ਿਆਦੇ। ਰਾਤ ਦਾ ਟਾਈਮ ਹੈ, ਰਾਤ ਦਿਨ ਆਉਣਾ ਹੁੰਦਾ ਜੀ ਖੇਤ।
ਹਾਂਜੀ, ਦਹਿਸ਼ਤ ਦਾ ਮਾਹੌਲ ਬਣਿਆ ਪਿਆ ਇਸ ਵੇਲੇ।
ਮੈਂ ਸਰਪੰਚ ਮਦਨ ਲਾਲ, ਪਿੰਡ ਸੰਗੋ ਕਤਰਾਲਾ। ਸਾਡੇ ਪਿੰਡ 'ਚ ਇੱਕ ਜ਼ਿਮੀਂਦਾਰ ਕ- ਕਣਕ ਬੀਜਣ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਦ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੰਦੂਆ ਟਾਈਪ ਦਿਖਾਈ ਜਾਨਵਰ ਦਿੱਤਾ, ਜਿਸ ਨੂੰ ਉਸਨੇ ਸ- ਸਾਨੂੰ ਸਰਪੰਚ ਨੂੰ ਇਤਲਾਹ ਦਿੱਤੀ। ਸਰਪੰਚ ਦੁਆਰਾ ਜੰਗਲਾਤ ਮਹਿਕਮੇ ਤੇ ਐਸਐਚਓ ਮੁਕੇਰੀਆਂ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਗਈ ਤੇ ਜਿਸ ਤਰ੍ਹਾਂ ਹੀ ਹੁਣ ਡਿਪਾਰਟਮੈਂਟ ਵਾਲੇ ਇਹਨੂੰ ਕਾਬੂ ਕਰਨ ਵਾਸਤੇ ਆਂਦੇ ਆ ਤੇ ਉਹ ਤੋਂ ਬਾਅਦ ਫਿਰ ਆਪਣੇ ਕਾਬੂ ਕਬਜ਼ੇ 'ਚ ਕਰਕੇ ਲੈ ਜਾਣਗੇ ਇਹਨੂੰ। ਇਹ ਅਸੀਂ ਇਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਲੋਕ ਇਕੱਠੇ ਹੋ ਰਹੇ ਦੇਖਣੇ ਵਾਸਤੇ ਇਸ ਜਾਨਵਰ ਨੂੰ, ਤੇ ਕੋਈ ਜਾਨੀ ਮਾਲ ਦਾ ਨੁਕਸਾਨ ਅਜੇ ਤੱਕ ਤਾਂ ਹੋਇਆ ਨਹੀਂ ਹੈ। ਬਾਕੀ ਜਿੱਦਾਂ ਲੋਕ ਲਾਗੇ ਨਜ਼ਦੀਕ ਘਰ ਵੀ ਹੈਗੇ ਆ, ਘਰਾਂ ਨੂੰ ਵੀ ਖਤਰਾ ਜਾਂ ਪਿੰਡ ਵਾਸੀਆਂ ਨੂੰ ਵੀ, ਦੂਰੇ ਜਿਹੜੇ ਹਟਵੇਂ ਪਿੰਡ ਆ ਉਹਨਾਂ ਨੂੰ ਵੀ ਖਤਰਾ, ਕਿਉਂਕਿ ਲਾਗੇ ਕਮਾਂਦਾ ਕਮਾਦ ਦੀ ਖੇਤੀ ਜ਼ਿਆਦਾ ਹੈ। ਕਮਾਦ ਵਿੱਚ ਵੜਨ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ, ਜਲਦੀ ਤੋਂ ਜਲਦੀ ਆਣ ਕੇ ਇਹਨੂੰ ਕੈਪਚਰ ਕਰ ਲੈਣ ਤੇ ਤਾਂ ਜੇ ਪਿੰਡ ਵਾਸੀਆਂ ਦੀ ਜਾਂ ਨ- ਨ- ਨਜ਼ਦੀਕ ਜੋ ਘਰ ਹੈ ਉਹਨਾਂ ਦੀ ਜੋ ਟੈਨਸ਼ਨ ਨਾਲ ਮੁਕਤ ਹੋ ਜਾਣ।